ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 43ਵੇਂ ਬਾਰੇ। ਸੋ ਭਾਗ 42 ਵਿੱਚ ਤੁਸੀਂ ਵੇਖਿਆ ਵੀ ਜਿਹੜਾ ਦੁੱਲਾ ਹੁੰਦਾ ਆਪਣੇ ਸਾਥੀਆਂ ਨੂੰ ਹੁਕਮ ਦਿੰਦਾ ਵੀ ਤਿਆਰੀਆਂ ਕਰ ਲਓ, ਆਪਾਂ ਹੁਣ ਸਿੱਧੀ ਟੱਕਰ ਲੈਣੀ ਆ ਮੁਗਲਾਂ ਨਾਲ। ਪਰ ਦੁੱਲੇ ਦਾ ਮਾਮਾ ਉਹਨੂੰ ਸਲਾਹ ਦਿੰਦਾ ਵੀ ਆਪਾਂ ਇੱਕ ਵਿਉਂਤ ਕਰਕੇ ਦੇਖਦੇ ਆਂ, ਤੂੰ ਆਪਣੇ ਚਾਰ ਪੰਜ ਬੰਦੇ ਨਾਲ ਲੈ ਲੈ ਤੇ ਦਰਿਆ ਵੱਲ ਆ ਜਾ ਹੁਣ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਠੰਡੀ ਹਵਾ ਜਿਸਮਾਂ ਨੂੰ ਚੀਰਦੀ ਜਾਂਦੀ ਸੀ। ਹੁਣ ਹਨੇਰਾ ਹੋਰ ਵੀ ਸੰਘਣਾ ਹੋ ਗਿਆ ਸੀਗਾ। ਦੁੱਲਾ, ਉਹਦੇ ਮਾਮੇ ਪਿਰਥਾ, ਰੂੜਾ, ਸਦੀਕ, ਰਮਜ਼ਾ ਤੇ ਗਾਹਣਾ ਝਾੜੀਆਂ ਤੋਂ ਬਚ ਕੇ ਲੰਘਦੇ ਦਰਿਆ ਦੇ ਉੱਤਰ ਵੱਲ ਤੁਰ ਪਏ। ਸਾਹਮਣੇ ਕੁਝ ਪਰਛਾਵੇਂ ਸ਼ਹਿ ਕੇ ਤੁਰਦੇ ਦਿਸੇ ਤਾਂ ਪਿਰਥੇ ਨੇ ਲਲਕਾਰਾ ਮਾਰਿਆ ਵੀ ਬਾਈ ਰੁਕ ਜਾਓ ਜਣਿਓ, ਨਹੀਂ ਤਾਂ ਫਿਰ। ਪਰਛਾਵੇਂ ਥਾਂਏਂ ਰੁਕ ਗਏ। ਕੌਣ ਜੇ? ਦੁੱਲੇ ਨੇ ਰੌਬ ਨਾਲ ਪੁੱਛਿਆ। ਪਰਛਾਵਿਆਂ ਵਿੱਚੋਂ ਕੋਈ ਨਹੀਂ ਬੋਲਿਆ। ਕਿੱਧਰ ਚੱਲੇ ਜੇ? ਦੁੱਲੇ ਨੇ ਸਮਝਿਆ ਵੀ ਉਸ ਦੇ ਆਪਣੇ ਹੀ ਬੰਦੇ ਨੇ, ਕੀ ਪਤਾ ਲੜਾਈ ਤੋਂ ਡਰਦੇ ਨੱਠਣ ਲੱਗੇ ਹੋਣ। ਬਰਛਾ ਲੱਗੇ ਈ ਆਰ ਪਾਰ ਹੋਣ। ਬੋਲ ਕੌਣ ਜੇ? ਰੂੜਾ ਦਿਹਾੜਿਆ। ਅਸਾਂ ਨੂੰ ਤਾਂ ਖੁਦ ਪਤਾ ਨਹੀਂ ਅਸੀਂ ਇਸ ਵੇਲੇ ਕਿੱਥੇ ਆਂ। ਇੱਕ ਮਮਿਆਉਂਦੀ ਜਿਹੀ ਆਵਾਜ਼ ਸੁਣੀ ਉਹਨਾਂ ਨੂੰ। ਤੁਸੀਂ ਦੁੱਲੇ ਦੇ ਪੁਰਖਿਆਂ ਦੀ ਧਰਤੀ ਤੇ ਹੋ ਜਣਿਓ, ਅਸੀਂ ਭਟਕ ਆਏ ਆਂ। ਕੌਣ ਜੇ ਤੁਸੀਂ? ਅਸੀਂ ਸ਼ਹਿਨਸ਼ਾਹ ਦੇ ਸਿਪਾਹੀ ਆਂ। ਇੱਧਰ ਕੀ ਕਰਨ ਆਏ ਜੇ? ਹਵਾ ਖਾਂਦੇ ਇੱਧਰ ਆ ਗਏ, ਹੁਣ ਰਾਹ ਭੁੱਲ ਗਏ ਆਂ। ਹਥਿਆਰ ਹੈਗੇ ਨੇ? ਦੁੱਲੇ ਨੇ ਪੁੱਛਿਆ। ਖਾਲੀ ਹੱਥ ਆਂ। ਜਾਓ, ਵਗ ਜਾਓ ਇੱਥੋਂ, ਬਾਹਰ ਦੇ ਲੋਕ ਰਾਹੋਂ ਭਟਕਿਆਂ ਨੂੰ ਤੇ ਨਿਹੱਥਿਆਂ ਨੂੰ ਕੁਝ ਨਹੀਂ ਆਖਦੇ, ਨਹੀਂ ਤਾਂ ਦਿਨ ਚੜ੍ਹੇ ਤੁਸਾਂ ਦੀਆਂ ਲੋਥਾਂ, ਮੁੜ ਜਾਓ ਜਿੱਧਰੋਂ ਆਏ ਜੇ। ਸਿਪਾਹੀ ਹਨੇਰੇ ਵਿੱਚ ਠੇਡੇ ਖਾਂਦੇ ਪਿਛਾਂਹ ਵੱਲ ਮੁੜ ਪਏ। ਦੁੱਲੇ ਹੋਰੀਂ ਸਾਰੇ ਦਰਿਆ ਕੰਢੇ ਆ ਗਏ। ਜੰਗ ਖਾਂ ਦੁੱਲਾ ਅਤੇ ਉਸ ਦੇ ਸਾਥੀਆਂ ਨੂੰ ਆਪਣੀ ਵਿਉਂਤ ਯੁੱਧ ਨੀਤੀ ਸਮਝਾਉਂਦਾ ਰਿਹਾ ਤੇ ਆਖਰ ਵਿੱਚ ਉਸ ਨੇ ਕਿਹਾ ਵੀ ਇੱਕ ਘੋੜਸਵਾਰ ਭੇਜੀਏ, ਪੈਗਾਮ ਦੇ ਕੇ ਮਿਰਜ਼ੇ ਕੋਲ। ਸਦੀਕ ਨੂੰ ਭੇਜ ਦਿੰਦੇ ਆਂ, ਪੈਗਾਮ ਵੀ ਦਵੇ ਤੇ ਆਪਣੇ ਕੰਨ ਮਿਰਜ਼ੇ ਦੇ ਮੂੰਹ ਨੇੜੇ ਵੀ ਰੱਖੇ। ਫਿਰ ਉਹ ਸਾਰੇ ਦੇਰ ਤੱਕ ਲੜਾਈ ਦੇ ਪੈਂਤੜਿਆਂ ਬਾਰੇ ਗੱਲਾਂ ਕਰਦੇ ਰਹੇ। ਸਦੀਕ ਨੂੰ ਸਭ ਕੁਝ ਸਮਝਾ ਦਿੱਤਾ ਗਿਆ। ਝਿੜੀ ਵੱਲ ਮੁੜਦਿਆਂ ਅਚਾਨਕ ਦੁੱਲੇ ਨੂੰ ਯਾਦ ਆਇਆ ਵੀ ਮੇਹਰੂ ਕਿੱਥੇ ਐ? ਉਸ ਨੇ ਪੁੱਛਿਆ। ਉਹ ਤਾਂ ਇੱਧਰ ਆਇਆ ਨਹੀਂ ਹੈਗਾ ਝਿੜੀ ਵੱਲ, ਪਿਰਥਾ ਹੈਰਾਨ ਹੋਇਆ। ਕਿੱਥੇ ਗਿਆ ਹੋਇਆ ਫਿਰ? ਦੁੱਲੇ ਨੂੰ ਉਸ ਦੀ ਚਿੰਤਾ ਹੋਣ ਲੱਗ ਪਈ। ਪਿੰਡੀ ਤੱਕ ਤਾਂ ਆਪਣੇ ਨਾਲ ਹੀ ਸੀਗਾ, ਗਲੀਆਂ ਵਿੱਚ ਪਈਆਂ ਲੋਥਾਂ ਵੇਖ ਕੇ ਪਤਾ ਨਹੀਂ ਕਿੱਧਰ ਭੱਜ ਗਿਆ। ਮੈਂ ਘਰ ਵੱਲ ਮੁੜਦਾ ਵੇਖਿਆ, ਸਦੀਕ ਨੇ ਦੱਸਿਆ। ਘਰ ਤਾਂ ਉਜੜਿਆ ਪਿਆ, ਉੱਥੇ ਕੌਣ ਹੋਣਾ? ਸਾਰੇ ਝਿੜੀ ਵਿੱਚ ਆ ਗਏ। ਮੀਰਜ਼ਾਦਿਆ, ਮੇਹਰੂ ਦਾ ਪਤਾ ਕਰ ਵੀ ਕਿੱਥੇ ਐ। ਸਰਦਾਰੀਆਂ ਬਣੀਆਂ ਰਹਿਣ, ਹੁਣੇ ਜਾਵਾਂ ਕਿ ਫਜ਼ਰ ਦੀ ਨਮਾਜ਼ ਵੇਲੇ? ਦੁੱਲਾ ਫੱਤੂ ਵੱਲ ਝਾਕਿਆ। ਮਸ਼ਾਲ ਦੀ ਮੱਧਮ ਲੋਅ ਵਿੱਚ ਫੱਤੂ ਦੀ ਅੱਖ ਫਰਕਦੀ ਦਿਸੀ ਉਹਨੂੰ। ਤੂੰ ਹੁਣੇ ਜਾ ਤੇ ਆ ਕੇ ਦੱਸਣਾ ਐ। ਫੱਤੂ ਹੱਥ ਵਿੱਚ ਬਰਛਾ ਲੈ ਕੇ ਤੁਰ ਗਿਆ। ਉੱਧਰ ਦੁੱਲੇ ਦੇ ਬੰਦੇ ਝਿੜੀ ਵਿੱਚ ਥਾਂ ਥਾਂ ਧੂੜੀਆਂ ਬਾਲੀ ਆਪਣੇ ਆਪ ਨੂੰ ਨਿੱਘਿਆਂ ਰੱਖ ਰਹੇ ਸਨ। ਸਦੀਕੇ, ਆਰਾਮ ਕਰ ਲੈ ਹੁਣ, ਫਜ਼ਰ ਹੁੰਦਿਆਂ ਹੀ ਅੱਲਾ ਦਾ ਨਾਂ ਲਈਂ ਤੇ ਮਿੱਤਰਾ ਰੱਬ ਰਾਖਾ। ਆਖ ਕੇ ਦੁੱਲਾ ਗਾਹਣੇ ਨੂੰ ਨਾਲ ਲੈ ਕੇ ਉੱਧਰ ਤੁਰ ਪਿਆ ਜਿੱਧਰ ਹਥਿਆਰ ਰੱਖੇ ਹੋਏ ਸਨ। ਮਿਰਜ਼ਾ ਨਿਜ਼ਾਮੁਦੀਨ ਬਾਦਸ਼ਾਹ ਅਕਬਰ ਵੱਲ ਭੇਜੇ ਪੈਗਾਮ ਦੇ ਜਵਾਬ ਦੀ ਉਡੀਕ ਬੜੀ ਸ਼ਿੱਦਤ ਨਾਲ ਕਰ ਰਿਹਾ ਸੀ। ਪਿੰਡੀ ਦੀਆਂ ਬਾਧਾਂ ਬਣਾ ਕੇ ਲਿਆਂਦੀਆਂ ਔਰਤਾਂ ਵਿੱਚੋਂ ਇੱਕ ਹਸੀਨ ਦਿਸਦੀ ਲੜਕੀ ਨੂੰ ਸਿਪਾਹੀ ਉਸ ਦੇ ਖੇਮੇ ਵਿੱਚ ਸੂਰਜ ਢਲਦਿਆਂ ਹੀ ਛੱਡ ਗਏ ਸਨ।
ਨਿਜ਼ਾਮੁਦੀਨ ਤਾਂ ਚਾਹੁੰਦਾ ਸੀ ਵੀ ਦੁੱਲੇ ਭੱਟੀ ਨੂੰ ਸਬਕ ਸਿਖਾਉਣ ਲਈ ਦੁੱਲੇ ਦੀਆਂ ਧੀਆਂ ਨੂਰ ਜਹਾਂ ਤੇ ਬੇਗਮ ਨੂੰ ਆਪਣੇ ਖੇਮੇ ਵਿੱਚ ਬੁਲਾਵੇ, ਪਰ ਜਦੋਂ ਸਿਪਾਹੀਆਂ ਨੇ ਦੱਸਿਆ ਵੀ ਦੁੱਲਾ ਆ ਗਿਆ ਹੋਇਆ ਤੇ ਇਹਨਾਂ ਰੰਨਾਂ ਨੇ ਆਪਣੇ ਗਲ ਵਿੱਚ ਬੱਧੇ ਤਵੀਤਾਂ ਵਿੱਚ ਜ਼ਹਿਰ ਛੁਪਾ ਕੇ ਰੱਖਿਆ ਈ, ਤਾਂ ਮਿਰਜ਼ਾ ਨਿਜ਼ਾਮੁਦੀਨ ਨੇ ਇਰਾਦਾ ਬਦਲ ਲਿਆ ਸੀਗਾ। ਉਂਜ ਵੀ ਜਦੋਂ ਦਾ ਉਸਨੇ ਸੁਣਿਆ ਸੀ ਵੀ ਦੁੱਲਾ ਆ ਗਿਆ ਹੈ, ਉਹਨੂੰ ਠੰਡ ਵਿੱਚ ਵੀ ਤ੍ਰੇਲੀਆਂ ਆਉਣ ਲੱਗ ਪਈਆਂ ਸਨ ਤੇ ਮਿਰਜ਼ੇ ਦਾ ਰਹਿੰਦਾ ਸਾਹ ਸੱਤ ਲਾਹੌਰ ਤੋਂ ਆਏ ਇੱਕ ਕਸਾਦ ਨੇ ਕੱਢ ਦਿੱਤਾ। ਇੱਕ ਧਾੜਵੀ ਨੂੰ ਪਕੜਨ ਲਈ ਸ਼ਾਹੀ ਲਸ਼ਕਰ ਇੰਨੇ ਦਿਨ ਡੇਰਾ ਲਾਈ ਬੈਠੇਗਾ? ਇਸ ਤਰ੍ਹਾਂ ਸਿਪਾਹੀਆਂ ਵਿੱਚ ਬਗਾਵਤ ਫੈਲਣ ਦਾ ਡਰ ਹੈ। ਇਹ ਸ਼ਹਿਨਸ਼ਾਹ ਹਿੰਦ ਦੀ ਤੌਹੀਨ ਹੈ। ਕੀ ਹੁਣ ਪਿੰਡੀ ਦੇ ਬਾਗੀਆਂ ਨੂੰ ਸੋਧਣ ਲਈ, ਬੰਦੀ ਬਣਾਉਣ ਲਈ ਖੁਦ ਸ਼ਹਿਨਸ਼ਾਹ ਨੂੰ ਚੜ੍ਹਾਈ ਕਰਨੀ ਪਵੇਗੀ? ਅਗਰ 2 ਦਿਨਾਂ ਦੇ ਅੰਦਰ ਅੰਦਰ ਮਸਲਾ ਹੱਲ ਨਹੀਂ ਹੁੰਦਾ ਤਾਂ ਆਪਣੇ ਆਪਣੇ ਘਰੀਂ ਚਲੇ ਜਾਓ। ਇਸ ਧਮਕੀ ਭਰੇ ਪੈਗਾਮ ਨੇ ਮਿਰਜ਼ਾ ਨਿਜ਼ਾਮੁਦੀਨ ਨੂੰ ਜਿਉਂਦੇ ਹੀ ਮਾਰ ਦਿੱਤਾ ਸੀ। ਬਾਦਸ਼ਾਹ ਦੀਆਂ ਨਜ਼ਰਾਂ ਵਿੱਚ ਉਹ ਇੱਕ ਹਾਰਿਆ ਹੋਇਆ ਸਿਪਾਹ ਸਲਾਰ ਬਣ ਕੇ ਰਹਿ ਗਿਆ ਸੀਗਾ। ਕੰਧਾਰ ਦੀ ਜਿੱਤ ਵੀ ਖੂਹ ਖਾਤੇ ਪੈ ਗਈ। ਕ੍ਰੋਧ ਵਿੱਚ ਬਲਦਿਆਂ ਉਸ ਨੇ ਸ਼ਰਾਬ ਦਾ ਪਿਆਲਾ ਅੰਦਰ ਸੁੱਟਿਆ ਤੇ ਤਾੜੀ ਮਾਰੀ। ਪਹਿਰੇਦਾਰ ਅੰਦਰ ਆ ਕੇ ਅੱਧਾ ਝੁਕ ਗਿਆ। ਕਿੱਥੇ ਮਰ ਗਏ ਨੇ ਸਾਰੇ? ਇੱਕ ਇੱਕ ਨੂੰ ਪੁੱਠਾ ਲਟਕਾ ਦਿਆਂਗਾ। ਤਮਾਮ ਸੂਬੇਦਾਰ ਨੂੰ ਤੁਰੰਤ ਹਾਜ਼ਰ ਹੋਣ ਦੀ ਆਖ। ਆਖਦਿਆਂ ਉਸਨੇ ਪੂਰੇ ਜ਼ੋਰ ਨਾਲ ਪੈਰ ਜ਼ਮੀਨ ਉੱਪਰ ਪਟਕਿਆ। ਪਹਿਰੇਦਾਰ ਪਿਛਲੇ ਪੈਰੀਂ ਬਾਹਰ ਨਿਕਲ ਗਿਆ। ਇਸ ਵੇਲੇ ਇੱਕ ਸਿਪਾਹੀ ਨੇ ਅੰਦਰ ਆਉਣ ਦੀ ਆਗਿਆ ਮੰਗੀ। ਦੁੱਲੇ ਭੱਟੀ ਨੇ ਪੈਗਾਮ ਭੇਜਿਆ ਈ ਹਜ਼ੂਰ। ਅੰਦਰ ਆਉਂਦਿਆਂ ਹੀ ਸਿਪਾਹੀ ਨੇ ਦੱਸਿਆ। ਕਿੱਥੇ ਆ ਉਹ ਖੰਜੀਰ ਦਾ ਤੁਖ਼ਮ? ਰੁੱਕਾ ਪੜ ਕੇ ਨਿਜ਼ਾਮੁਦੀਨ ਦਹਾੜਿਆ। ਸਿਪਾਹੀ ਬਾਹਰ ਨਿਕਲ ਗਿਆ। ਨਿਜ਼ਾਮੁਦੀਨ ਨੇ ਸੋਚਿਆ ਵੀ ਐਨੀ ਜੁਰਤ! ਮਿਰਜ਼ਾ ਨਿਜ਼ਾਮੁਦੀਨ ਸਿਪਾਹ ਸਲਾਰ ਸ਼ਹਿਨਸ਼ਾਹ ਹਿੰਦ ਨੂੰ ਇਸ ਤਰ੍ਹਾਂ ਵੰਗਾਰੇਗਾ ਉਹ? ਉਹ ਤਾਂ ਸਾਨੂੰ ਭੂਤ ਬਣ ਕੇ ਚੰਬੜਦਾ ਪਿਆ ਹੈ। ਬੜੀ ਅੱਤ ਚੁੱਕੀ ਹੋਈ ਹੈ, ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ। ਠੀਕ ਹੈ, ਫੌਜਦਾਰ ਸੂਬੇਦਾਰ ਆਉਂਦੇ ਨੇ, ਪੁੱਛਦੇ ਆਂ ਵੀ ਉਹ ਕੀ ਆਖਦੇ ਨੇ। ਐਨੇ ਵਿੱਚ ਸਾਰੇ ਸੂਬੇਦਾਰ ਫੌਜਦਾਰ ਖੇਮੇ ਦੇ ਬਾਹਰ ਜਮ੍ਹਾਂ ਹੋ ਗਏ। ਨਿਜ਼ਾਮੁਦੀਨ ਦੇ ਕਹਿਣ ਤੇ ਜਦ ਸਾਰੇ ਅੰਦਰ ਆਏ ਤਾਂ ਉਹ ਘਬਰਾਏ ਹੋਏ ਸਨ। ਮਨਾਂ ਵਿੱਚ ਡਰ ਸੀ, ਪਤਾ ਨਹੀਂ ਕੀ ਹੋਣ ਵਾਲਾ ਹੈ, ਹੱਲਾ ਬੋਲਣਾ ਹੈ ਜਾਂ ਫਿਰ ਵਾਪਸ ਕੂਚ ਕਰਨਾ ਹੈ। ਨਿਜ਼ਾਮੁਦੀਨ ਨੇ ਆਖਿਆ ਵੀ ਦੁੱਲੇ ਭੱਟੀ ਨੇ ਪੈਗਾਮ ਘੱਲਿਆ ਹੈ, ਆਖਦਾ ਹੈ ਵੀ ਸਿਪਾਹੀਆਂ ਨੂੰ ਕੀ ਮਰਵਾਉਣਾ ਹੈ, ਭੱਟੀ ਇੱਕ ਤੇ ਮੁਗਲ ਚਾਰ ਲੜਨਗੇ, ਮਨਜ਼ੂਰ ਹੈ? ਸਾਨੂੰ ਸਮਝਦਾ ਕੀ ਹੈ ਦੁੱਲਾ? ਅਸੀਂ ਕੋਈ ਭੇਡਾਂ ਬੱਕਰੀਆਂ ਵਾਂ? ਹੱਦ ਹੋ ਗਈ ਹੈ ਹਜ਼ੂਰ, ਲਾਹਨਤਾਂ ਭੇਜੋ ਉਹਨੂੰ, ਆਖੋ ਵੀ ਭੱਟੀ ਵੀ ਇੱਕ ਤੇ ਮੁਗਲ ਵੀ ਇੱਕ ਹੈ। ਰੋਜ਼ ਰੋਜ਼ ਤਾਂ ਨਹੀਂ ਮਰਨਾ। ਇੱਕ ਫੌਜਦਾਰ ਭੜਕਿਆ। ਐਨਾ ਕਾਹਲਾ ਨਾ ਪੈ, ਤੂੰ ਤੇ ਕੰਬਣ ਲੱਗਾ ਗੁੱਸੇ ਨਾਲ। ਬੈਠ, ਇਹ ਵੇਲਾ ਤਰਕੀਬ ਲੜਾਉਣ ਦਾ ਹੈ। ਜੇ ਭੱਟੀ ਆਪ ਹੀ ਮੰਨ ਡਏ ਨੇ, ਮੈਂ ਸੋਚਦਾ ਵੀ ਐਵੇਂ ਕਰ ਵੇਖੀਏ। ਉਹਦੇ ਹੰਕਾਰ ਨੂੰ ਠੱਲ੍ਹ ਵੀ ਤਾਂ ਪਾਉਣੀ ਐ, ਮਿਰਜ਼ੇ ਨੇ ਸਮਝਾਇਆ। ਇਹਦੇ ਵਿੱਚ ਭਾਰੀ ਹਤਕ ਹੈ ਮੁਗਲਾਂ ਦੀ ਹਜ਼ੂਰ। ਇਸ ਤਰ੍ਹਾਂ ਦੁੱਲੇ ਨੇ ਮੁਗਲਾਂ ਦੀ ਗੈਰਤ ਔਰ ਬਹਾਦਰੀ ਦੀ ਹਤਕ ਕੀਤੀ ਹੈ। ਭੱਟੀ ਇੱਕ ਤੇ ਮੁਗਲ ਚਾਰ, ਐਡੇ ਸੂਰਮੇ ਜੰਮ ਪਏ ਉਹ। ਇੱਕ ਹੋਰ ਨੇ ਗੁੱਸਾ ਕੱਢਿਆ। ਕਿੰਨੇ ਕੁ ਹੋਣੇ ਨੇ ਉਹ? ਹੰਕਾਰ ਨੂੰ ਮਾਰ ਪੈਂਦੀ ਐ। ਸੂਰਜ ਲਹਿਣ ਤੋਂ ਪਹਿਲਾਂ ਪਹਿਲਾਂ ਅਸੀਂ ਖ਼ਤਮ ਕਰ ਦੇਣੇ ਨੇ ਸਾਰੇ। ਤੁਸਾਂ ਦਾ ਗੁੱਸਾ ਵਾਜਬ ਐ। ਦੁੱਲੇ ਨੇ ਇੱਕ ਤਰ੍ਹਾਂ ਨਾਲ ਮੁਗਲਾਂ ਨੂੰ ਨਹੀਂ, ਸ਼ਹਿਨਸ਼ਾਹ ਨੂੰ ਵੰਗਾਰਿਆ ਤੇ ਹੁਣ ਮੌਕਾ ਹੈ, ਦੁੱਲੇ ਨੂੰ ਓਸੇ ਦੇ ਦਾਅ ਨਾਲ ਧੋਬੀ ਪਟਕਾ ਦਈਏ। ਅਗਰ ਜਨਾਬ ਇਸ ਤਰ੍ਹਾਂ ਸੋਚਦੇ ਨੇ ਤਾਂ ਠੀਕ ਹੈ, ਆਖ ਘੱਲੋ ਵੀ ਤੂੰ ਇੱਕ ਭੱਟੀ ਭੇਜਦਾ ਰਹਿ, ਅਸੀਂ ਇੱਧਰੋਂ ਚਾਰ ਸਿਪਾਹੀ ਭੇਜਦੇ ਰਹਾਂਗੇ। ਸਾਰੇ ਸਹਿਮਤ ਹੋ ਗਏ।
ਦੁੱਲਾ ਇਹ ਵੀ ਆਖਦਾ ਹੈ ਵੀ ਕੋਈ ਬੇਈਮਾਨੀ ਨਹੀਂ ਹੋਣੀ ਚਾਹੀਦੀ, ਫਿਰ ਅਸਾਂ ਵੀ ਪਾਬੰਦ ਨਹੀਂ ਹੋਵਾਂਗੇ। ਮਿਰਜ਼ੇ ਨੇ ਜਾਣਕਾਰੀ ਦਿੱਤੀ। ਅਸੀਂ ਬੇਈਮਾਨੀ ਕਿਉਂ ਕਰਨ ਲੱਗੇ ਜਿਨ੍ਹਾਂ ਚਾਰ ਭੇਜਣੇ ਨੇ? ਜਦੋਂ ਤੱਕ ਦੁੱਲਾ ਮੈਦਾਨ ਵਿੱਚ ਨਹੀਂ ਆਉਂਦਾ, ਅਸੀਂ ਚਾਰ ਸਿਪਾਹੀ ਭੇਜਦੇ ਰਹਾਂਗੇ। ਸਹੀ ਹੈ, ਅੱਗੇ ਤਾਂ ਉਹ ਚੋਰਾਂ ਵਾਂਗ ਆਉਂਦੇ ਸਨ, ਪਤਾ ਹੁਣ ਲੱਗੇਗਾ ਜਦੋਂ ਆਹਮੋ ਸਾਹਮਣੇ ਦੀ ਟੱਕਰ ਹੋਈ। ਵੇਖ ਲਾਂਗੇ ਵੀ ਕਿਹਨਾਂ ਕਿਹਨਾਂ ਨੇ ਆਪਣੀ ਮਾਂ ਦਾ ਦੁੱਧ ਚੁੰਘਿਆ ਈ। ਸਾਰਿਆਂ ਨੇ ਮਸ਼ਵਰਾ ਕਰਕੇ ਦੁੱਲੇ ਦੇ ਪੈਗਾਮ ਦਾ ਜਵਾਬ ਦੇ ਦਿੱਤਾ। ਚੌਧਰੀਆਂ ਦੀ ਹਵੇਲੀਆਂ ਨੂੰ ਛੱਡ ਕੇ ਬਾਕੀ ਥੇਹ ਹੋਈ ਪਿੰਡੀ ਦੇ ਬਚੇ ਖੁਚੇ ਲੋਕ ਹੈਰਾਨ ਸਨ। ਹਾਜੀ ਚਿਰਾਗਦੀਨ ਤਾਂ ਪਰੇਸ਼ਾਨ ਵੀ ਸੀਗਾ ਵੀ ਇਹ ਕੀ ਸੋਚਿਆ ਦੁੱਲੇ ਨੇ। ਇਸ ਤਰ੍ਹਾਂ ਤਾਂ। ਦੁੱਲਾ ਤੇ ਉਹਦੇ ਬੰਦਿਆਂ ਨੇ ਝਿੜੀ ਵਿੱਚੋਂ ਨਿਕਲ ਕੇ ਪਿੰਡੀ ਦੀ ਹੱਦ ਤੇ ਆ ਕੇ ਮੋਰਚੇ ਲਾਏ। ਮਾਮੇ ਭਾਣਜੇ ਪਿੰਡਾਂ ਤੋਂ ਆਏ ਗੱਭਰੂ ਪੂਰੇ ਜੋਸ਼ ਵਿੱਚ ਸਨ। ਆਸ-ਪਾਸ ਦੇ ਪਿੰਡਾਂ ਵਿੱਚ ਇਹ ਵੀ ਗੱਲ ਫੈਲ ਗਈ। ਲੋਕ ਵਹੀਰਾਂ ਘੱਤ ਕੇ ਪਿੰਡੀ ਵੱਲ ਤੁਰ ਪਏ, ਜਿਵੇਂ ਉਹ ਕੋਈ ਮੇਲਾ ਵੇਖਣ ਆਏ ਹੋਣ। ਕੁਝ ਤਾਂ ਆਪਣੇ ਬਾਲ ਵੀ ਮੋਢਿਆਂ ਉੱਪਰ ਚੁੱਕੀ ਆ ਰਹੇ ਸਨ। ਇਹ ਅਨੋਖੀ ਜੰਗ, ਭੱਟੀ ਇੱਕ ਤੇ ਮੁਗਲ ਚਾਰ, ਲੋਕਾਂ ਨੂੰ ਸਮਝ ਨਹੀਂ ਸੀ ਪੈ ਰਹੀ। ਇਹ ਤਾਂ ਅਸਾਵੀਂ ਲੜਾਈ ਹੈ। ਉਹ ਇੱਕ ਦੂਜੇ ਨਾਲ ਤੌਖਲੇ ਸਾਂਝੇ ਕਰਦੇ। ਹੱਦ ਉੱਪਰ ਲੜਨ ਵਾਲਿਆਂ ਤੋਂ ਬਿਨਾਂ ਇੰਨੀ ਭੀੜ ਜੁੜ ਗਈ ਤਮਾਸ਼ਬੀਨਾਂ ਦੀ ਵੀ ਲੱਗਦਾ ਸੀ ਵੀ ਪਿੰਡਾਂ ਦੇ ਪਿੰਡ ਹੀ ਇੱਧਰ ਆ ਢੁਕੇ ਨੇ। ਹਾਜੀ ਚਿਰਾਗਦੀਨ ਵੀ ਦੁੱਲੇ ਨੂੰ ਸਮਝਾਉਣ ਇੱਧਰ ਤੁਰ ਪਿਆ ਸੀਗਾ। ਮਿਰਜ਼ਾ ਨਿਜ਼ਾਮੁਦੀਨ ਵੱਲੋਂ ਦੁੱਲੇ ਦੀ ਚੁਣੌਤੀ ਕਬੂਲ ਕਰ ਲੈਣ ਪਿੱਛੋਂ ਦੁੱਲੇ ਅਤੇ ਉਹਦੇ ਮਾਮਿਆਂ ਫੈਸਲਾ ਕਰ ਲਿਆ ਸੀਗਾ ਵੀ ਪਹਿਲਾਂ ਕੌਣ ਤੇ ਫਿਰ ਕੌਣ ਜਾਵੇਗਾ। ਸਾਹਮਣੇ ਨਿਜ਼ਾਮੁਦੀਨ ਦੀਆਂ ਫੌਜਾਂ ਵੀ ਆ ਡਟੀਆਂ। ਉਹਨਾਂ ਦੇ ਘੋੜੇ ਹਿਣਕਦੇ ਸੁਣਨ ਲੱਗ ਪਏ। ਨਿਜ਼ਾਮੁਦੀਨ ਇੱਕ ਹਾਥੀ ਉੱਪਰ ਚੜ੍ਹਿਆ ਜੰਗ ਦੇ ਪਹਿਲੇ ਦੌਰ ਦੇ ਮੁਕਾਬਲੇ ਦੀ ਉਡੀਕ ਵਿੱਚ ਉਤਾਵਲਾ ਸੀਗਾ। ਇੱਧਰ ਨਗਾਰੇ ਉੱਪਰ ਚੋਟ ਮਾਰਨ ਤੋਂ ਪਹਿਲਾਂ ਦੁੱਲੇ ਨੇ ਆਪਣੇ ਸਾਥੀਆਂ ਨੂੰ ਸਮਝਾਇਆ, ਸਭ ਨੇ ਇੱਕਦਮ ਤਿਆਰ ਰਹਿਣਾ। ਜੇ ਮੁਗਲ ਬੇਈਮਾਨੀ ਕਰਨਗੇ ਤਾਂ ਮੇਰੇ ਇੱਕ ਇਸ਼ਾਰੇ ਤੇ ਧਾਵਾ ਬੋਲ ਦੇਣਾ। ਫਿਰ ਉਸ ਨੇ ਬਰਛਾ ਲਹਿਰਾ ਕੇ ਆਵਾਜ਼ ਬੁਲੰਦ ਕੀਤੀ ਵੀ ਅਸੀਂ ਜੀਆਂਗੇ ਆਪਣੇ ਭੋਏ ਲਈ, ਅਸੀਂ ਜੀਆਂਗੇ। ਅਸੀਂ ਲੜਾਂਗੇ ਆਪਣੇ ਭੋਏ ਲਈ, ਅਸੀਂ ਮਰਾਂਗੇ ਆਪਣੇ ਭੋਏ ਲਈ, ਅਸੀਂ ਮਰਾਂਗੇ। ਹੁਣ ਇਕੱਠੇ ਹੋਏ ਲੋਕ ਵੀ ਬੋਲ ਉੱਠੇ। ਆਵਾਜ਼ਾਂ ਦਾ ਅਜਿਹਾ ਵਾਵਰੋਲਾ ਉੱਠਿਆ ਵੀ ਸਾਹਮਣੇ ਖੜ੍ਹੀ ਮੁਗਲ ਸਿਪਾਹੀਆਂ ਦੀ ਭੀੜ ਦੇ ਚਿਹਰੇ ਪੀਲੇ ਪੈ ਗਏ। ਨਾਲ ਹੀ ਦੁੱਲੇ ਦੇ ਇਸ਼ਾਰੇ ਤੇ ਨਗਾਰੇ ਉੱਪਰ ਪਹਿਲੀ ਚੋਟ ਲਾਈ ਗਈ ਤੇ ਫਿਰ ਲਗਾਤਾਰ ਲੱਗਦੀ ਰਹੀ। ਦੁੱਲੇ ਦਾ ਭਾਣਜਾ ਸ਼ੇਰ ਖਾਂ ਅੱਗੇ ਵਧਿਆ। ਘੋੜੀ ਨੇ ਅਗਲੇ ਦੋਵੇਂ ਪੈਰ ਉੱਪਰ ਚੁੱਕ ਕੇ ਆਪਣਾ ਇਰਾਦਾ ਦੱਸਿਆ। ਸ਼ੇਰ ਖਾਂ ਨੇ ਬਰਛਾ ਹਵਾ ਵਿੱਚ ਲਹਿਰਾਇਆ। ਦੂਸਰਾ ਬਰਛਾ ਇਸ ਢੰਗ ਨਾਲ ਕਾਠੀ ਨਾਲ ਲਟਕਾਇਆ ਸੀਗਾ ਵੀ ਲੋੜ ਪੈਣ ਤੇ ਤੁਰੰਤ ਹੱਥ ਪੈ ਜਾਣ। ਸਾਹਮਣੇ ਤੋਂ ਮਿਰਜ਼ੇ ਦੇ ਚਾਰ ਸਿਪਾਹੀ ਕਮਾਨ ਵਿੱਚੋਂ ਨਿਕਲੇ ਤੀਰ ਵਾਂਗ ਸ਼ੇਰ ਖਾਂ ਵੱਲ ਵਧੇ। ਸ਼ੇਰ ਖਾਂ ਨੇ ਵੀ ਪੈਰ ਤੋਂ ਹੀ ਘੋੜੀ ਹਵਾ ਬਣਾ ਦਿੱਤੀ। ਘੋੜੀ ਨੇ ਵਾਗ ਇੰਜ ਚੀਰੀ ਜਿਵੇਂ ਆਖਦੀ ਹੋਵੇ ਵੀ ਨੱਸਣ ਦੇ ਮੈਨੂੰ, ਕੜਿਆਲਾ ਤਾਂ ਢਿੱਲਾ ਛੱਡ। ਨੇੜੇ ਆਉਣ ਤੇ ਸ਼ੇਰ ਖਾਂ ਨੇ ਲਗਾਮ ਮੂੰਹ ਵਿੱਚ ਫੜ ਕੇ ਦੂਸਰਾ ਬਰਛਾ ਹੱਥ ਵਿੱਚ ਕਰ ਲਿਆ ਤੇ ਚਾਰਾਂ ਸਿਪਾਹੀਆਂ ਦੇ ਵਿਚਕਾਰ ਧੁੱਸ ਦਿੰਦਿਆਂ ਲਲਕਾਰਾ ਮਾਰਿਆ ਉਹਨੇ। ਦੋ ਸਿਪਾਹੀ ਜ਼ਖਮੀ ਹੋ ਕੇ ਜ਼ਮੀਨ ਤੇ ਲੋਟਣੀਆਂ ਖਾਣ ਲੱਗ ਪਏ। ਸ਼ੇਰ ਖਾਂ ਦੀ ਘੋੜੀ ਜ਼ਖਮੀ ਹੋ ਕੇ ਡਿੱਗ ਪਈ। ਆਪਸ ਵਿੱਚ ਟਕਰਾਉਣ ਨਾਲ ਸ਼ਾਹੀ ਲਸ਼ਕਰ ਦਾ ਇੱਕ ਘੋੜਾ ਉਂਝ ਹੀ ਪੈਰੋਂ ਨਿਕਲ ਗਿਆ ਤੇ ਸਵਾਰ ਉਸ ਦੇ ਹੇਠਾਂ ਆ ਕੇ ਲੱਤ ਤੁੜਾ ਬੈਠਾ ਆਪਣੀ। ਜਦ ਸ਼ੇਰ ਖਾਂ ਤਲਵਾਰ ਖਿੱਚ ਕੇ ਚੌਥੇ ਸਿਪਾਹੀ ਵੱਲ ਦੌੜਿਆ ਤਾਂ ਉਹ ਡਰਦਾ ਮੈਦਾਨ ਛੱਡ ਗਿਆ। ਸ਼ੇਰ ਖਾਂ ਡਿੱਗੇ ਪਏ ਤੇ ਜ਼ਖਮੀ ਸਿਪਾਹੀਆਂ ਉੱਪਰ ਵਾਰ ਕਰਨ ਲੱਗ ਪਿਆ, ਪਰ ਕੁਝ ਸੋਚ ਕੇ ਇਰਾਦਾ ਬਦਲ ਲਿਆ ਉਹਨੇ। ਉਸ ਨੇ ਇੱਕ ਸਿਪਾਹੀ ਦਾ ਘੋੜਾ ਫੜਿਆ ਤੇ ਪਲਾਕੀ ਮਾਰ ਕੇ ਉਸ ਉੱਪਰ ਜਾ ਬੈਠਾ। ਇੱਕ ਪਲ ਲਈ ਉਹ ਇਕੱਠੀ ਹੋਈ ਸ਼ਾਹੀ ਸੈਨਾ ਵੱਲ ਝਾਕਿਆ, ਫਿਰ ਘੋੜੇ ਦੀਆਂ ਵਾਗਾਂ ਇੰਜ ਖਿੱਚੀਆਂ, ਉਹ ਅਗਲੀਆਂ ਲੱਤਾਂ ਚੁੱਕ ਕੇ ਹਿਣਕਿਆ।
ਜਿਵੇਂ ਸ਼ਾਹੀ ਸੈਨਾ ਨੂੰ ਦੰਦੀਆਂ ਚੜਾ ਰਿਹਾ ਹੋਵੇ। ਫਿਰ ਸ਼ੇਰ ਖਾਂ ਨੇ ਘੋੜਾ ਪਿੰਡੀ ਦੀ ਹੱਦ ਵੱਲ ਮੋੜ ਲਿਆ। ਪਿੰਡੀ ਦੀ ਹੱਦ ਵੱਲੋਂ ਲਲਕਾਰੇ ਵੱਜੇ, ਜੈਕਾਰੇ ਸੁਣੇ, ਸ਼ਾਹੀ ਲਸ਼ਕਰ ਵਿੱਚ ਸੰਨਾਟਾ ਛਾ ਗਿਆ। ਨਮੋਸ਼ੀ ਨਾਲ ਮਿਰਜ਼ਾ ਨਿਜ਼ਾਮੁਦੀਨ ਬਲ ਉੱਠਿਆ। ਦੁੱਲੇ ਵਾਲੇ ਪਾਸਿਓਂ ਨਗਾਰੇ ਉੱਪਰ ਫੇਰ ਚੋਟ ਲਾਈ ਗਈ। ਦੁੱਲੇ ਦਾ ਮਾਮਾ ਜੰਗ ਖਾਂ ਅੱਗੇ ਵਧਿਆ ਹੁਣ। ਉਹ ਪਹਿਲਾਂ ਹੀ ਕ੍ਰੋਧ ਅਤੇ ਰੰਜ ਨਾਲ ਭਰਿਆ ਹੋਇਆ ਸੀਗਾ। ਉਸ ਦੀ ਭੈਣ ਲੱਧੀ ਅਤੇ ਬੱਚੇ ਮਿਰਜ਼ੇ ਦੀ ਕੈਦ ਵਿੱਚ ਸਨ। ਉਹ ਭੁੱਖੇ ਸ਼ੇਰ ਵਾਂਗ ਗਿਆ ਤੇ ਮੁਗਲ ਸਿਪਾਹੀਆਂ ਉੱਪਰ ਟੁੱਟ ਕੇ ਪੈ ਗਿਆ। ਤਲਵਾਰਾਂ ਨਾਲ ਤਲਵਾਰਾਂ ਭਿੜੀਆਂ। ਸਿਪਾਹੀਆਂ ਨੇ ਆਪਣੀ ਰਣਨੀਤੀ ਨਾਲ ਜੰਗ ਖਾਂ ਨੂੰ ਘੇਰਾ ਪਾ ਲਿਆ। ਆਪਣੇ ਜ਼ਖਮਾਂ ਦੀ ਪਰਵਾਹ ਨਾ ਕਰਦਾ ਉਹ ਸਿਪਾਹੀਆਂ ਦੇ ਵਾਰ ਰੋਕਦਾ ਵੀ ਰਿਹਾ ਤੇ ਵਾਰ ਕਰਦਾ ਵੀ ਰਿਹਾ ਉਹ। ਖੂਨ ਉਹਦੇ ਸਿਰ ਨੂੰ ਚੜ੍ਹਿਆ ਹੋਇਆ ਸੀਗਾ। ਇਉਂ ਲੱਗਦਾ ਸੀ ਜਿਵੇਂ ਜੰਗ ਖਾਂ ਅੰਦਰ ਕੋਈ ਪ੍ਰੇਤ ਆਣ ਵੜਿਆ ਹੋਵੇ। ਹੁਣ ਸਿਪਾਹੀ ਵੀ ਜ਼ਖਮੀ ਹੋ ਗਏ। ਜਦੋਂ ਜੰਗ ਖਾਂ ਵਾਰ ਕਰਨ ਲੱਗਾ ਗਰਜਦਾ ਤਾਂ ਸਿਪਾਹੀਆਂ ਹੱਥੋਂ ਹਥਿਆਰ ਛੁੱਟ ਜਾਂਦੇ। ਆਪਣੇ ਹਿਫਾਜ਼ਤੀ ਦਸਤੇ ਵਿੱਚ ਘਿਰਿਆ ਨਿਜ਼ਾਮੁਦੀਨ ਇਸ ਜੰਗ ਦਾ ਨਜ਼ਾਰਾ ਵੇਖਦਾ ਜ਼ਖਮੀ ਸੱਪ ਵਾਂਗ ਵਿਸ਼ ਘੋਟ ਰਿਹਾ ਸੀਗਾ ਤੇ ਆਪਣੇ ਸਿਪਾਹੀਆਂ ਨੂੰ ਗਾਲਾਂ ਵੀ ਦੇਈ ਜਾ ਰਿਹਾ ਸੀਗਾ ਉਹ। ਦੋ ਸਿਪਾਹੀ ਰਣ ਛੱਡ ਗਏ, ਦੋ ਜ਼ਖਮੀ ਹੋ ਕੇ ਮੈਦਾਨ ਵਿੱਚ ਡਿੱਗ ਪਏ। ਜੰਗ ਖਾਂ ਵੀ ਜ਼ਖਮੀ ਸੀਗਾ, ਕੁੜਤਾ ਲਹੂ ਨਾਲ ਭਿੱਜ ਗਿਆ ਸੀਗਾ ਉਹਦਾ। ਜੰਗ ਖਾਂ ਨੇ ਘੋੜਾ ਮੋੜ ਕੇ ਤਲਵਾਰ ਹਵਾ ਵਿੱਚ ਲਹਿਰਾ ਕੇ ਲਲਕਾਰਾ ਮਾਰਿਆ ਤਾਂ ਇੱਕ ਜ਼ਖਮੀ ਸਿਪਾਹੀ ਉੱਠ ਕੇ ਵਾਰ ਕਰਨ ਲੱਗਾ। ਜੰਗ ਖਾਂ ਦੇ ਹੱਥ ਵਿੱਚ ਉਸ ਦੀ ਬਾਂਹ ਆ ਗਈ। ਉਸ ਨੇ ਝੱਟ ਕੋੜੇ ਨੂੰ ਅੱਡੀ ਲਾਈ, ਸਿਪਾਹੀ ਨਾਲ ਹੀ ਘੜੀਸਦਾ ਗਿਆ। ਇਉਂ ਲੱਗਦਾ ਸੀ ਜਿਵੇਂ ਬਘਿਆੜ ਭੇਡ ਦਾ ਕੰਨ ਮੂੰਹ ਵਿੱਚ ਪਾ ਕੇ ਆਪਣੇ ਨਾਲ ਧੂਹੀ ਜਾਂਦਾ ਹੋਵੇ। ਥੋੜ੍ਹੀ ਦੂਰ ਜਾ ਕੇ ਜੰਗ ਖਾਂ ਨੇ ਸਿਪਾਹੀ ਦੀ ਬਾਂਹ ਛੱਡ ਦਿੱਤੀ ਤੇ ਉਹ ਮੁਰਦੇ ਵਾਂਗ ਮੂਧੇ ਮੂੰਹ ਡਿੱਗ ਕੇ ਪਿਆ ਰਿਹਾ। ਜੰਗ ਖਾਂ ਆਪਣੇ ਲੋਕਾਂ ਵਿੱਚ ਆ ਗਿਆ ਹੁਣ। ਪਿੰਡੀ ਦੇ ਲੋਕਾਂ ਪਹਿਲਾਂ ਵਾਂਗ ਹੀ ਚੀਕਾਂ ਮਾਰੀਆਂ, ਸੀਟੀਆਂ ਵਜਾਈਆਂ ਤੇ ਬੱਕਰੇ ਬੁਲਾਏ ਉਹਨਾਂ ਨੇ। ਮੱਲ੍ਹਮ ਪੱਟੀ ਕਰਨ ਵਾਲੇ ਫੌਰਨ ਜੰਗ ਖਾਂ ਨੂੰ ਇੱਕ ਪਾਸੇ ਲੈ ਗਏ। ਸ਼ਾਹੀ ਲਸ਼ਕਰ ਵਾਲੇ ਪਾਸੇ ਫੇਰ ਨਮੋਸ਼ੀ ਛਾ ਗਈ। ਇਹ ਤਾਂ ਸ਼ਹਿਨਸ਼ਾਹ ਹਿੰਦ ਅਕਬਰ ਦੇ ਸਿਪਾਹ ਸਲਾਰ ਦੀ ਸਰਾਸਰ ਤੋਹੀਨ ਹੈ। ਮਿਰਜ਼ੇ ਅੰਦਰ ਕਮੀਨਗੀ ਨੇ ਸਿਰ ਚੁੱਕਿਆ ਹੁਣ। ਕੁਝ ਕਰਨਾ ਪਵੇਗਾ, ਇਸ ਤਰ੍ਹਾਂ ਇਹ ਮਸਲਾ ਹੱਲ ਨਹੀਂ ਹੋਣਾ। ਉਧਰ ਦੁੱਲੇ ਵਾਲੇ ਪਾਸਿਓਂ ਨਗਾਰੇ ਉੱਪਰ ਚੋਟ ਫੇਰ ਲਾਈ ਗਈ। ਦੁੱਲੇ ਦਾ ਛੋਟਾ ਮਾਮਾ ਜਲਾਲ ਖਾਂ ਆਪਣੇ ਘੋੜੇ ਉੱਪਰ ਮੈਦਾਨ ਵਿੱਚ ਨਿੱਤਰ ਆਇਆ ਹੁਣ। ਆਪਣੇ ਚਾਰ ਸਿਪਾਹੀਆਂ ਨੂੰ ਮੈਦਾਨ ਵੱਲ ਤੋਰਨ ਤੋਂ ਪਹਿਲਾਂ ਨਿਜ਼ਾਮੁਦੀਨ ਨੇ ਉਹਨਾਂ ਨੂੰ ਫਟਕਾਰਿਆ ਵੀ ਮੁਗਲ ਫੌਜ ਦੀ ਬਦਨਾਮੀ ਨਹੀਂ ਹੋਣੀ ਚਾਹੀਦੀ। ਤੁਸੀਂ ਚਾਰ ਤੇ ਭੱਟੀ ਇੱਕ, ਸ਼ਰਮ ਹਯਾ ਨਹੀਂ ਆਉਂਦੀ? ਜਦੋਂ ਬਾਦਸ਼ਾਹ ਤੱਕ ਖਬਰ ਗਈ, ਉਸ ਨੇ ਤੁਸਾਂ ਦੇ ਕੋੜੇ ਮਾਰ-ਮਾਰ ਕੇ ਚਮੜੀ ਉਧੇੜ ਦੇਣੀ ਹੈ, ਫਿਰ ਬੰਦੀਖਾਨੇ ਸੁੱਟ ਦੇਣਾ ਤੁਹਾਨੂੰ। ਬੰਦੀਖਾਨੇ ਵਿੱਚ ਮਰਨ ਨਾਲੋਂ ਜੰਗ ਵਿੱਚ ਮਰਨਾ ਚੰਗਾ ਹੈ ਸੂਰੋ, ਤੁਸੀਂ ਤਾਂ ਤੀਵੀਆਂ ਨਾਲੋਂ ਵੀ ਟੱਪ ਗਏ ਜੇ। ਬਾਦਸ਼ਾਹ ਨੇ ਸਹੀ ਆਖਿਆ ਸੀ ਵੀ ਸ਼ਾਹੀ ਲਸ਼ਕਰ ਵਿੱਚ ਹਿਜੜੇ ਭਰਤੀ ਹੋ ਗਏ ਨੇ। ਇਸ ਵਾਰ ਮਾਰ ਆਓ ਜਾਂ ਫਿਰ ਮਰ ਜਾਓ। ਦੂਜਾ ਰਾਹ ਹੁਣ ਕੋਈ ਨਹੀਂ ਹੈਗਾ। ਯਾ ਅਲੀ ਦਾ ਜੈਕਾਰਾ ਛੱਡਦਿਆਂ ਹੁਣ ਸਿਪਾਹੀ ਜਲਾਲ ਖਾਂ ਵੱਲ ਵਧੇ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 43ਵਾਂ ਤੇ ਭਾਗ 44 ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।